ਚੇਦਰ ਜਨੇ ਦੋ ਚੋਰੀ ਦੇਤੇ ਕੈਂਡੀ ਪੀਸ ਦੇ ਨਸ਼ੇੜੀ ਕਿਸਮ ਦਾ ਬੰਦਾ ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ ਵੀ ਸਰ ਇਹਨਾਂ ਦਾ ਟਾਰਗੇਟ ਕਿਥੇ ਪਈ ਹੈ ਜੀ ਕਿੰਨਾ ਦਿਨ ਦਾ ਸਟੇਪ ਪਈ ਹੈ ਰੇਸਟ ਅੱਜ ਪਈ ਜੀ ਕਰੀਨਗਰ ਟਾਰਗੇਟ ਹੈ ਹਾਂ ਜੀ ਤਾਰਨ ਮੇਨ ਕੀ ਸੀ ਬਾਹਰ ਨੇ ਚੋਰੀ ਦੇ ਮੋਟੇ ਨਾਲ ਉੱਥੇ ਗਏ ਸੀ ਬਟ ਉਹ ਬੰਦਾ ਹੱਤ ਗਿਆ ਤੇ ਉਦੋਂ ਉਹਨਾਂ ਨੇ ਮਾਰ ਦਿੱਤਾ ਪਿਛੇ ਜਿਹੜੇ ਪੰਜਵੀਂ ਚੋਰੀ ਦੇ ਐਸਨ ਦਾ ਇੱਕ ਦੋ ਚੋਰੀ ਦੇ ਨੇ ਇੱਕ ਕੈਂਡੀ ਪੀਸ ਸਰ ਤਿੰਨ ਪਰਸੇ ਇਹ ਕੋਵਿਡ ਸੀ ਦੀ ਬਾਜ਼ਾਤਾ ਜੀ ਜੇ ਕਿਹੜੇ ਕੇਸ ਚੰਦਰ ਸਿੰਘ ਜੀ ਰਹੂ ਇਹ ਤਿੰਨ ਕੇਸਸ ਚ ਇਹਦੇ ਤੇ ਦਰਜ ਨੇ ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆ ਉਹ ਲੈ ਕੇ ਆਏ ਆ 64/24 ਸਾਡੀ ਇਥਰੇ ਡੇਟਾ ਨਹੀਂ ਅਗੇ ਜਿਹੜਾ ਪ੍ਰਾਣੀ ਲੱਗ ਜਦੋਂ ਉਹ ਅੰਦਰ ਸੀਗਾ ਇਹ ਨਹੀਂ ਇਹ ਉਸ ਤੋਂ ਬਾਅਦ ਅੰਦਰ ਭੇਜਿਆ ਗਿਆ ਇਹਨੂੰ ਪਰ ਚਾ ਜਿਹੜਾ ਇਹਦਾ 64/24 ਹੈ ਉਹਦੇ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਜੀ ਲੈ ਕੇ ਆਏ ਆ ਫਸਿਆਣੇ ਦਾ ਹੀ ਹੈ ਇਹ ਵੀ ਚੋਰੀ ਦਾ ਇਹ ਤੁਸੀਂ ਫਰੈਸ਼ ਨੋਟ ਦਾ ਸੈਕੰਡ ਪੈਰੇ ਦੀ 5ਵੀਂ ਲਾਈਨ ਦੇਖੋਗੇ ਨਾ ਉਹਦੇ ਵਿੱਚ ਲਿਖਿਆ ਚਾਰਟ ਬਟਾ 24 ਦੀ ਤਫਤੀਸ਼ ਦੌਰਾਨ ਰਾਹੁਲ ਅਰਜਨੋ ਪ੍ਰੋਡਕਸ਼ਨ ਵੱਲੋਂ ਤੇ ਲਿਆਂਦਾ ਗਿਆ 14 ਤਰੀਕ 14 ਅਗਸਤ ਦਾ ਰਿਸ਼ਤੇਦਾਰ ਹੈ ਮਾਮੇ ਦਾ ਲੜਕਾ ਕੇਸ਼ਵ ਸਿੰਘ ਜਿਹਦੀ ਉਮਰ अराउंड 53 ਸਾਲ ਹੈ ਉਹ ਮਿਸਿੰਗ ਇੱਕ ਕੰਮ ਕਰਦਾ ਸੀ ਇਹਦਾ ਪਿਗ ਫਾਰਮ ਸੀਗਾ ਸੂਰਾਂ ਦਾ ਫਾਰਮ ਸੀ ਸੋ ਇਹਨੇ ਦੱਸਿਆ ਸੀ ਕਿ ਮਿਸਿੰਗ ਹੈ 24 ਜੂਨ 2024 ਨੂੰ ਜਦੋਂ ਇਹਦੇ ਵਿੱਚ ਤਫ਼ਤੀਸ਼ ਕੀਤੀ ਗਈ ਪਰਚਾ ਦਰਜ ਕੀਤਾ ਗਿਆ 116 ਨੰਬਰ 12 ਅਗਸਤ 2024 ਨੂੰ ਇਸ ਤਫ਼ਤੀਸ਼ ਦੇ ਲੜੀ ਵਿੱਚ ਐਸਪੀ ਡੀ ਸਾਹਿਬ ਐਸਪੀ ਸਪੈਸ਼ਲ ਬ੍ਰਾਂਚ ਆਪਣੇ ਡੀਐਸਪੀ ਸਮਾਣਾ ਤੇ ਐਸਐਚਓ ਫਸਿਆਣਾ ਇੰਚਾਰਜ ਚੌਂਕੀ ਬਤਾਲਾ ਇਹਨਾਂ ਦੀ ਟੀਮ ਬਣਾਈ ਗਈ ਸੀ ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ ਵਿੱਚ ਤਫ਼ਤੀਸ਼ ਕੀਤੀ ਤਫ਼ਤੀਸ਼ ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ ਉਹ ਆਲਰੇਡੀ ਜੇਲ੍ਹ ਚ ਸੀਗਾ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ ਕਿਸੇ ਹੋਰ ਕੇਸ ਚ ਸੋ ਜਦੋਂ ਉਹ ਉਸ ਕੇਸ ਚ ਲੈ ਕੇ ਆਂਦਾ ਉਹਦੀ ਪੁੱਛਗਿੱਛ ਕੀਤੀ ਤੇ ਉਦੋਂ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ ਉਹ ਵਾਲੀ ਵਾਰਦਾਤ ਵੀ ਇੰਨੇ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ ਸੋ ਇਹਦੇ ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ ਤਿੰਨ ਬੰਦੇ ਅਰੈਸਟ ਹੋਏ ਐ ਇੱਕ ਤਾਂ ਰਾਹੁਲ ਔਰ ਸੰਜਾ ਜਿਹਨੂੰ ਅਸੀਂ ਚੋਰੀ ਦੇ ਕੇਸ ਤੇ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਇਹਦੇ ਨਾਲ ਪ੍ਰਮੋਦ ਕੁਮਾਰ ਔਰ ਧੀਰ ਜੋ ਇਸ ਦਾ ਮਾਮਾ ਲੱਗਦਾ ਰਾਹੁਲ ਦਾ ਤੇ ਨਾਲ ਹੀਰਾ ਲਾਲ ਜਿਹੜਾ ਧੀਰੇ ਦਾ ਬੇਟਾ ਹੈ ਸੋ ਇਹ ਤਿੰਨ ਸੀਗੇ ਵਾਰਦਾਤ ਕਰਨ ਚ ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ ਪਹਿਲਾਂ ਇਹ ਗਏ ਸੀ ਉੱਥੇ ਸੂਕ ਵਗੈਰਾ ਚੋਰੀ ਕਰਨ ਵਾਸਤੇ ਉਹਦੇ ਫਾਰਮ ਤੇ ਤੇ ਇਹਨਾਂ ਦਾ ਇੱਕ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ ਪਰ ਜੇ ਬੰਦਾ ਉੱਥੇ ਉੱਠ ਗਿਆ ਕਿ ਉਹਨੂੰ ਅਸੀਂ ਮਾਰ ਦਾਂਗੇ ਸੋ ਉਹਨੂੰ ਇਹਨਾਂ ਨੇ 24 ਜੂਨ 2024 ਦੀ ਰਾਤ ਨੂੰ ਮਾਰਤਾ ਸੀ ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ ਵੇਰੇ ਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਦੇ ਸਮੇਤ ਪਾਖੜਾ ਨਹਿਰ ਦੇ ਵਿੱਚ ਉਹ ਸੋ ਮੋਟਰਸਾਈਕਲ ਨੂੰ ਨਾ ਸੀ ਰਿਕਵਰ ਕਰ ਲੈ ਬਟ ਹਜੇ ਸਾਡੀ ਕੋਸ਼ਿਸ਼ ਜਾਰੀ ਹੈ ਕਿ ਡੈਡ ਬੋਡੀ ਰਿਕਵਰ ਕਰ ਲਈ ਜਾਵੇ ਡੈਡ ਬੋਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ ਬਟ ਇਹਨਾਂ ਦਾ ਜਿਹੜਾ ਇੱਕ ਵਾਲੀਆ ਜੁਰਮ ਹੈ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਬੇਸਿਸ ਤੇ ਇਹਨਾਂ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਪ੍ਰਮੋਦ ਕੁਮਾਰ ਤੇ ਇਰਾਦੀ ਉਮਰ अराउंड 50 ਸਾਲ ਦੇ ਦੀਰਾ ਲਾਲ ਜਿਹੜਾ ਇਹਦਾ ਬੇਟਾ ਹੈ ਉਹਦੀ ਉਮਰ 22 ਸਾਲ ਹੈ ਤੇ ਰਾਹੁਲ ਉਹ ਗੰਗਾ ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਆਏ ਸੀ ਇਹਦੀ ਉਮਰ अराउंड 24 ਸਾਲ ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਬਾਕੀ ਦੋਵਾਂ ਦਾ ਥਲੀਨ ਹੈ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਹੰਟੀਫਸ ਦਾ ਸੋ ਵੈਪਨ ਆਫ ਅ ਵੈਂਚਰ ਰਿਕਵਰ ਕਰਨਾ ਬਾਕੀ ਹੈ ਬਾਈਕ ਜਿਵੇਂ ਮੈਂ ਦੱਸੀਆ ਰਿਕਵਰ ਹੋ ਚੁੱਕੀ ਹੈ ਤੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ ਤੇ ਕੋਰਟ ਤੋਂ ਰਿਮਾਰਕ ਲੈ ਕੇ ਹੋਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ ਜਿਹੜੀ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀ ਹੋ ਤੁਰੰਤ